ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਸੀਵਰੇਜ ਸਫਾਈ ਕਰਮਚਾਰੀ ਦੇ ਸਫਾਈ ਕਰਦੇ ਸਮੇਂ ਇੱਕ ਕਾਰ ਨੇ ਮਾਰੀ ਜ਼ਬਰਦਸਤ ਟੱਕਰ, ਜਿਸ ਦੇ ਕਰਕੇ ਕਰਮਚਾਰੀ ਹੋਇਆ ਜ਼ਖਮੀ। ਜ਼ਖਮੀ ਨੂੰ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਇਲਾਜ ਲਈ ਭੇਜਿਆ ਗਿਆ ਹੈ ਅਤੇ ਉਹਨਾਂ ਦੇ ਹੀ ਕਰਮਚਾਰੀਆਂ ਵੱਲੋਂ ਆਪਣੇ ਅਧਿਕਾਰੀਆਂ ਤੇ ਲਾਏ ਗਏ ਦੋਸ਼ ਕਿ ਐਕਸੀਡੈਂਟ ਤੋਂ ਬਾਅਦ ਉਹਨਾਂ ਦਾ ਕੋਈ ਵੀ ਪਤਾ ਲੈਣ ਨਹੀਂ ਪਹੁੰਚਿਆ। ਉਹਨਾਂ ਨੇ ਇਹ ਵੀ ਕਿਹਾ ਕਿ ਕਾਰ ਵਾਲੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਆਓ ਜਾਣਦੇ ਹਾਂ ਪੂਰਾ ਮਾਮਲਾ।
ਸਰ, ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਗਜਰਾਜ ਚੌਹਾਨ, ਬਠਿੰਡਾ। ਮੈਂ ਸਿਵਲ ਵਰਕਰ ਯੂਨੀਅਨ ਦਾ ਐਕਸ ਪ੍ਰੈਜ਼ੀਡੈਂਟ ਹੈ। ਅੱਜ ਸਾਡੇ ਇੱਕ ਵਰਕਰ ਸਫਾਈ ਸੇਵਕ ਅਨਿਲ ਕੁਮਾਰ ਦਾ ਐਕਸੀਡੈਂਟ ਹੋਇਆ ਹੈ ਤਿੰਨਕੋਣੀ ਕੋਲੇ, ਤਿੰਨ ਸਿਨੇਮਿਆਂ ਕੋਲੇ। ਤੇ ਦੇਖੋ, ਜਿਹੜੇ ਉਹਨਾਂ ਦੇ ਨਾਲ ਮੁਲਾਜ਼ਮ ਨੇ ਆ ਵੀਰ ਤੇ ਉਹਦਾ ਜੀਜਾ ਮੁਕੇਸ਼, ਉਹਨਾਂ ਨੇ ਲਿਆ ਕੇ ਟੈਂਪੂ 'ਚ ਐਡਮਿਟ ਕੀਤਾ ਹੈ। ਮੌਕੇ ਤੇ ਹਜੇ ਤੱਕ ਹਸਪੀਟਲ ਦੇ ਵਿੱਚ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ, ਨਾ ਕੋਈ ਜੇਈ ਪਹੁੰਚਿਆ, ਨਾ ਕੋਈ ਐਸਡੀਓ ਪਹੁੰਚਿਆ, ਜਦ ਕਿ ਮੌਕੇ ਤੇ ਪਹੁੰਚਣਾ ਚਾਹੀਦਾ ਹੈ। ਵਰਕਰ ਆਪਣੇ ਆਪ ਹੀ ਚੱਕ ਕੇ ਲੈ ਕੇ ਆਏ ਨੇ, ਉਹਦਾ ਪੈਰ ਟੁੱਟ ਗਿਆ ਇੱਕ, ਤੇ ਕਾਰ ਵਾਲਾ ਮਾਰ ਕੇ ਫਰਾਰ ਹੋ ਗਿਆ। ਕਾਰ ਦਾ ਨੰਬਰ ਹੈ PB 03 6491, 6491 number ਹੈ।
ਇਹ ਔਨ ਡਿਊਟੀ ਸੀਗਾ?
ਇਹ ਔਨ ਡਿਊਟੀ ਸੀਗਾ। ਉੱਥੇ ਸੀਵਰ ਚਲਾ ਗੱਡੀ ਖੜੀ ਸੀ ਸਰਕਾਰੀ ਆਪਣੀ, ਸੀਵਰ ਚਲਾ ਰਹੇ ਸੀਗੇ ਤੇ ਸੀਵਰ ਚਲਾਉਂਦੇ ਚਲਾਉਂਦੇ ਐਕਸੀਡੈਂਟ ਹੋਇਆ ਮੁੰਡੇ ਦਾ। ਤੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰੂੰਗਾ, ਜਲਦ ਤੋਂ ਜਲਦ ਇੱਥੇ ਪਹੁੰਚੋ ਤੇ ਆਪਣੇ ਵਰਕਰ ਨੂੰ ਦੇਖੋ, ਤਾਂ ਕਿ ਇਹਦਾ ਜਿਹੜਾ ਟ੍ਰੀਟਮੈਂਟ ਹੈ ਉਹ ਵੀ ਹੋ ਸਕੇ। ਜਿਹੜਾ ਜਿਹੜਾ ਮੁਲਜ਼ਮ ਜਿਹੜਾ ਕਾਰ ਦਾ ਐਕਸੀਡੈਂਟ ਕਰਕੇ ਭੱਜਿਆ, ਉਸ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋ ਸਕੇ।